ਜਿਹੜਾ ਮੋਦੀ ਸਾਹਿਬ ਨੇ ਕਾਲੀ ਸੂਚੀ ਜਿਹੜੀ ਸਿੱਖਾਂ ਦੇ ਸਿੰਘਾਂ ਦੇ ਲਾਈਨ ਫੇਰੀ ਆ, ਉਹਦਾ ਕੋਈ ਨਹੀਂ ਆ। ਕੋਰੀਡੋਰ ਦੀ ਜਿਹੜਾ ਸੇਵੀ ਜਿਹੜੇ ਕੋਰੀਡੋਰ ਦੀ ਸੇਵਾ ਕਰਾਈ ਆ, ਉਹਦਾ ਕੋਈ ਨਹੀਂ ਆ। ਜਿਹੜਾ ਹੇਮਕੁੰਟ ਸਾਹਿਬ ਸਾਢੇ ਛੇ ਸੌ ਕਰੋੜ, ਛੇ ਸੌ ਅੱਸੀ ਕਰੋੜ ਦਾ ਰੋਪਵੇ ਬਣ ਰਿਹਾ ਗੋਬਿੰਦ ਧਾਮ ਘਾਟ ਤੋਂ, ਕਿਸੇ ਨੇ ਮੰਗਿਆ? ਪੰਤਾਲੀ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ, ਸੰਤਾਲੀ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ, ਸੰਤਾਲੀ ਦਾ।
ਪੰਜਾਬ ਤੋਂ ਬਾਹਰ।
ਹਾਂਜੀ, ਦਿੱਲੀ ਜਾਂਦੇ ਆ ਤੁਸੀਂ ਦਿੱਲੀ?
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ, ਉੱਥੇ ਹਿਮਾਯੂੰ ਰੋਡ, ਤੁਗਲਕ ਰੋਡ, ਹੋਰ ਪਤਾ ਨਹੀਂ ਕਿਹੜੇ ਮੁਸਲਮਾਨਾਂ ਦੇ ਨਾਂ ਲਿਖੇ ਆ।
ਹੂੰ
ਨਰਿੰਦਰ ਮੋਦੀ ਜੀ ਨੇ ਸਾਡੇ ਗੁਰੂ ਸਾਹਿਬਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਨਾਂ ਦੇ ਸੜਕਾਂ ਬਣਾਈਆਂ। ਪ੍ਰਾਈਮ ਮਿਨਿਸਟਰ ਹਾਊਸ ਜਿੱਥੇ ਸਖਤ ਸੁਰੱਖਿਆ ਹੁੰਦੀ ਆ, ਮੇਰੀ ਮੇਰੀ ਬੇਨਤੀ ਸੁਣਿਓ, ਬੇਨਤੀ ਸੁਣੋ, ਜਿੱਥੇ ਸਖਤ ਸੁਰੱਖਿਆ ਹੁੰਦੀ ਆ, ਭਾਵੇਂ ਸਿੱਖ ਪ੍ਰਧਾਨ ਮੰਤਰੀ ਰਿਹਾ ਸਰ ਮਨਮੋਹਨ ਸਿੰਘ ਸਾਡੇ ਸਤਿਕਾਰਯੋਗ, ਕਦੀ ਪੰਜ ਕਕਾਰ ਲੈ ਕੇ ਕੋਈ ਸਿੰਘ, ਕੋਈ ਸਾਡੇ ਹੈੱਡ ਹੈੱਡ ਜਿਹੜੇ ਪ੍ਰੀਸਟ ਨੇ, ਹੈੱਡ ਗ੍ਰੰਥੀ ਨੇ ਜਾਂ ਜਿਹੜੇ ਸਾਡੇ ਜਥੇਦਾਰ ਨੇ, ਪ੍ਰਾਈਮ ਮਿਨਿਸਟਰ ਹਾਊਸ ਨਹੀਂ ਗਏ।
ਹੂੰ ਗੁਰਦੁਆਰਾ ਡਾਂਗਮਾਰ ਢਾਇਆ ਵੀ, ਉਹਦਾ ਵੀ ਜ਼ਿਕਰ ਕਰ ਦਿਓ। ਹੂੰ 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 ਹੂੰ
ਮੋਦੀ ਸਾਹਿਬ ਦੇ ਹੁੰਦਿਆਂ ਸਾਰੇ ਆਪਣੇ ਕਕਾਰ ਦੇ ਆਪਣੇ ਆਪਣੀ ਜਿਹੜੀ ਬਾਣੀ ਤੇ ਬਾਣੇ ਨਾਲ ਸਾਰੇ ਉਹਦੇ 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 ਹਾਊਸ 'ਚ ਗਏ ਨੇ। ਇਹ ਇਹ ਛੋਟੀ ਗੱਲ ਹੈ ਸਿੱਖਾਂ ਲਈ?
ਗੁਰਦੁਆਰਾ ਡਾਂਗਮਾਰ ਸਾਹਿਬ ਦੀ ਵੀ ਗੱਲ ਕਰਦੇ ਹੋ, ਕਿਉਂਕਿ ਉਹ ਢਾਏ ਵੀ ਗਏ ਗੁਰਦੁਆਰੇ, ਉਹਨਾਂ ਦੀ ਜਗ੍ਹਾ ਨਹੀਂ ਪਤਾ ਲੱਗਣ ਡਿਆ, ਜਿਹੜੇ ਗੁਰਧਾਮ ਸੀ ਬਾਹਰ ਪੰਜਾਬ
ਤੁਸੀਂ ਉਹਦਾ ਵੀ ਹੱਲ, ਹਰ ਚੀਜ਼ ਦਾ ਹੱਲ ਆ ਜੀ।
ਕਿੱਦਾਂ ਨਿਕਲਣਾ?
ਜਿਹੜਾ ਹੱਲ ਜੋ, ਮੇਰੀ ਗੱਲ ਸੁਣੋ, ਇੰਨੇ ਧਰਮ ਆ ਹਿੰਦੁਸਤਾਨ 'ਚ, ਦੱਸੋ ਜਿਸ ਤਖਤ ਤੋਂ ਲਾਲਪੁਰੇ ਦੇ ਆਪਣੇ ਕਿਲ੍ਹੇ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਫਰਮਾਨ ਦਿੱਤਾ ਔਰੰਗਜ਼ੇਬ ਨੇ, ਉਸ ਕਿਲ੍ਹੇ ਦੇ ਸਾਡੇ ਦਿਹਾੜੇ ਮਨਾਏ ਜਾਣ, ਸਾਹਿਬਜ਼ਾਦਿਆਂ ਦਾ ਬਾਲ ਦਿਵਸ ਮਨਾਇਆ ਜਾਵੇ।
ਹੂੰ ਹੂੰ ਹੂੰ
ਹਾਂਜੀ,
ਸਾਹਿਬ ਬਾਲ ਦਿਵਸ ਤੁਸੀਂ ਮੰਨਦੇ ਹੋ ਠੀਕ ਹੈ?
ਹਾਂਜੀ,
ਜੁਝਾਰੂਪਨ ਨੂੰ ਬਾਲ ਦਿਵਸ ਦੇ ਰੂਪ 'ਚ ਲੈ ਕੇ ਆਉਣਾ ਠੀਕ ਲੱਗਦਾ?
ਮੇਰੀ ਗੱਲ ਸੁਣੋ ਜੀ, ਇਹਦੇ ਪਿਆਰ ਦੀ ਗੱਲ ਨਾ ਜੀ, ਇਹਦੇ ਸ਼ਬਦ ਦੀ ਸ਼ਬਦ ਦਾ ਹੇਰ ਫੇਰ ਆ। ਪਿਆਰ ਨਾਲ ਤੁਸੀਂ, ਪਿਆਰ ਨਾਲ ਕਿਸੇ ਨੂੰ ਤੁਸੀਂ ਹੈਗਾ ਨਾ ਸੱਜਣ ਨੂੰ ਫੁੱਲ ਮਾਰਿਆ, ਉਦੋਂ ਕਿੱਟਾਂ ਮਾਰਦੇ ਸੀ।
ਪੰਜ ਹੂੰ ਹਾਂ ਬਿਲਕੁਲ ਹਾਂ।
ਗੱਲ ਤੇ ਪਿਆਰ ਦੀ ਹੈ ਤੇ ਸੋਚ ਆ, ਜਿੱਧਰ ਮਰਜ਼ੀ ਚਲਾ ਲਓ ਜੀ।
ਨਹੀਂ ਹੂੰ
ਆ ਬਾਣੀ ਬਾਣੀ ਤੇ ਬਾਣੇ 'ਚ ਤੇ ਜਿਹੜੀ ਧਾਰਮਿਕ ਜਿਹਾ ਉਹ ਗੱਲਾਂ ਬੜੀਆਂ ਡੂੰਘਾਈ ਦੀਆਂ, ਚੌਹਾਂ ਤਖਤਾਂ ਦੇ ਮਾਲਕ ਦੀਆਂ।
ਹੂੰ
ਇਹਦੇ ਰਾਜਨੀਤਿਕ ਖੇਲਾ ਚੱਲਦਾ ਪਿਆ, ਜੋ ਮਰਜ਼ੀ ਕਰੀ ਜਾਓ ਜੀ, ਭਾਵੇਂ ਬਾਲ ਕਹਿ ਲਓ, ਭਾਵੇਂ ਕੁਛ ਕਹਿ ਲਓ ਜੀ।
ਨਹੀਂ, ਬਾਲ ਦਿਵਸ ਤੇ ਜੁਝਾਰੂਪਨ ਦਾ ਪੰਜ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦੇ ਜਿਹੜੇ ਸੀ ਉਹ ਸਮੇਂ ਦੀ ਹਕੂਮਤ ਨਾਲ ਲੜ ਗਏ ਸੀ।
ਉਹ ਜੇ ਇੰਨੇ ਇੰਨੇ ਪ੍ਰਧਾਨ ਮੰਤਰੀ ਆਏ, ਕਿਸੇ ਨੇ ਕਿਸੇ ਨੇ ਕੀਤਾ ਹਿੰਦੂ ਦੱਸੀ ਕਿਸੇ ਨੇ ਕਿ ਸਾਡੇ ਗੁਰੂਆਂ ਦੇ ਸਾਹਿਬਜ਼ਾਦੇ ਦੀ ਸ਼ਹਾਦਤਾਂ ਹੋਈਆਂ? ਕੋਈ ਬੋਲਿਆ?
ਸਮੇਂ ਦੀ ਸਮੇਂ ਦੀ ਹਕੂਮਤ ਨਾਲ ਲੜ ਜਾਣਾ।
ਕੋਈ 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 ਬੋਲਿਆ?
ਹੂੰ
ਕੋਈ ਬੋਲਿਆ ਦੱਸੋ? ਕਈ ਸਾਡਾ ਸਿੱਖ ਪ੍ਰਧਾਨ ਮੰਤਰੀ ਵੀ ਆਇਆ ਕਾਂਗਰਸ ਦਾ, ਹੋਰ ਵੀ ਕਈ ਆਏ ਨੇ, ਕੋਈ ਬੋਲਿਆ?
ਹੂੰ
ਇਹਨੇ ਕੀਤਾ ਸਭ ਕੁਝ ਸਾਡਾ, ਸਾਡੇ ਸਾਡੇ ਪਛਾਣ ਕਰਾਈ ਇਹਨੇ ਸਾਰੇ ਵਰਲਡ 'ਚ ਇਹੀ ਹੈਗੇ।
ਉੱਨੀ ਸੌ ਚੁਰਾਸੀ ਦਾ ਇਨਸਾਫ,
ਗੁਰੂ ਨਾਨਕ ਪਾਤਸ਼ਾਹ ਦੇ ਦਿਹਾੜੇ ਦਾ ਅੰਬੈਸੀਆਂ 'ਚ, ਗਵਰਨਰ ਹਾਊਸ 'ਚ ਜਦੋਂ ਵੀ ਸਾਡਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਤੇ ਸਾਰੇ ਉੱਥੇ ਪ੍ਰਕਾਸ਼ ਹੁੰਦਾ ਮਹਾਰਾਜ ਦਾ।
ਉੱਨੀ ਸੌ ਚੁਰਾਸੀ ਦਾ ਇਨਸਾਫ ਕਿੱਥੇ ਗਿਆ?
ਤੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਕੀਤਾ ਸੀ ਉੱਨੀ ਸੌ ਚੁਰਾਸੀ ਦਾ ਜਿਹੜਾ ਇਨਸਾਫ ਸੀ ਜੀ, ਉੱਨੀ ਸੌ ਚੁਰਾਸੀ ਦੇ ਸਜ਼ਾ ਸਜ਼ਾਵਾਂ ਵੀ ਬੀਜੇਪੀ ਨੇ ਦਵਾਈਆਂ, ਉਹਨਾਂ ਦੇ ਉਹਨਾਂ ਬਣਦਾ ਮੁਆਵਜ਼ਾ ਵੀ ਦਵਾਇਆ ਉਹ ਜਿਹੜੇ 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 ਪੀੜਤ ਲੋਕ ਸੀ।
ਕਿਹਨੂੰ ਦਿਆ ਹੂੰ ਹੂੰ।
ਤੇ ਇਹ ਦੱਸੋ, ਇਹ ਕਾਂਗਰਸ ਨੇ ਕੀਤਾ ਜੀ?